ਕੰਮ ਕਰਦੇ ਕੋਈ ਕੰਮ ਇੰਨੀ ਗੁੰਡਾ ਕਰਦੀ ਭੈਣ, ਇੰਨੀ ਗੁੰਡੀ ਕਰਦੀ ਇੱਥੇ ਕਮਾਲ ਹੋਈ ਆ ਭੈਣ।
एक मिनट रुकिए यार। यार, हॉस्पिटल के अंदर बाकी मरीज हैं, आप इतना ज्यादा हंगामा लेकर बाकी की कंडीशन नहीं है, आप अकेले ऐसे नहीं कर सकते।
ਆਏ ਆ।
ਕੋਈ ਨਹੀਂ ਮਿਲਾ, ਤੁਸੀਂ ਕ੍ਰੀਏਟ ਕਰਾ ਰਹੇ ਹੋ ਪ੍ਰੋਬਲਮ।
ਇਹ ਪੰਜਾਬ ਪੁਲਿਸ ਨੇ ਬੀਬੀ ਮਾਰ ਰਹੀ ਹੈ ਜੀ। ਭਾਈ ਹੈ, ਕਿੰਨੇ ਦਿਨ ਹੋ ਗਏ ਬੀਬੀ ਬਿਮਾਰ ਹੈ, ਉਹਨਾਂ ਦੇ ਘਰ ਬਿਲਕੁਲ ਨਹੀਂ ਪੁੱਛਣ ਦੇ ਨੇ, ਨਾ ਉਹਨਾਂ ਨੂੰ ਚੰਗੀ ਤਰ੍ਹਾਂ ਦਵਾਈ ਲੈਣ ਦੇ ਰਹੇ ਨੇ। ਇਹ ਤਾਂ ਇਹ ਕੌਮ ਹੈ ਜਿਹਨੇ ਦੂਜੀਆਂ ਬੀਬੀਆਂ ਦੀ ਰਾਖੀ ਕੀਤੀ, ਅਫਗਾਨਾਂ ਤੋਂ ਛੁਡਾਇਆ, ਪਰ ਇਹ ਪੰਜਾਬ ਪੁਲਿਸ
ਮਾੜਾ ਮੋਟਾ ਇਨਸਾਨੀਅਤ ਵੀ ਰੱਖੋ। ਨਹੀਂ, ਸਾਡਾ ਚਮਕਿਆ ਚਮਕਿਆ ਤੁਹਾਡਾ ਵੀ ਹੈ, ਤੁਸੀਂ ਉਹਦੇ ਕੋਲ ਹੀ ਉੱਥੇ ਪੁਲਿਸ ਸਾਰੀ ਪੁਲਿਸ।
ਨਹੀਂ, ਤੇਰਾ ਇਹ ਹਸਪੀਟਲ ਹੈ, ਤੇਰਾ ਪੁਲਿਸ ਸਟੇਸ਼ਨ ਚ ਜਾਵਾਂਗੇ ਅਸੀਂ। ਲੈ ਰੋਕੋ ਤੁਸੀਂ, ਕਰੋ ਮੈਨੂੰ, ਕਰੋ ਅੰਦਰ, ਕਰੋ ਮੈਨੂੰ।
ਸੋ ਨਿਹਾਲ,
ਕਰਦੇ ਹੋ
ਸੋ ਨਿਹਾਲ।
ਹਸਪੀਟਲ ਦਾ ਤੁਸੀਂ ਹਸਪੀਟਲ ਚ ਹੈ ਪੁਲਿਸ ਸਟੇਸ਼ਨ ਹੈ। ਚਾਰ ਬੰਦੇ ਨਹੀਂ ਮਿਲਣ ਦਿੰਦੇ ਤੁਸੀਂ।
ਬੇਟਾ, ਗੁੱਸਾ ਨਾ ਕਰ ਕੋਈ।
ਕਹਿੰਦੇ ਚਾਰ ਬੰਦੇ ਮਿਲਾ ਦੇ।
ਉਹ ਬੇਟਾ, ਦੋ ਬੇਟਾ, ਦੋ ਮਿੰਟ, ਦੋ ਮਿੰਟ।
ਦੋ ਮਿੰਟ, ਦੋ ਮਿੰਟ ਦੀ ਮਿਲ। ਕੋਈ ਗੱਲ ਨਹੀਂ, ਕਦੇ ਬੰਦੇ ਨੂੰ ਮਿਲਾਓ, ਇੰਨੇ ਮੈਨੂੰ ਥੋੜੀ।
ਤੂੰ ਪ੍ਰਧਾਨ ਨੂੰ
ਅੰਦਰ ਮਨਾ ਕੀਤਾ
ਭਾਈ ਜੀ, ਪਤਾ ਕੀ ਹੈ ਜੀ,
ਪੁੱਤਰ, ਮੈਂ ਜਾਣਦਾ ਸਾਰਿਆਂ ਨੂੰ।
ਪ੍ਰਧਾਨ ਜੀ ਵੀ ਪ੍ਰਧਾਨ ਨੂੰ ਤੁਸੀਂ ਦੋ ਬੰਦੇ ਮਿਲਾ ਦਿਓ।
ਕਿਹੜੇ ਮਿਲਾ ਦਿੰਦੇ? ਅਸੀਂ ਤਾਂ ਕਹਿ ਰਹੇ ਹਾਂ ਕਿ
ਬੇਟਾ ਥੋੜੀ ਧੱਕੇ ਨਾਲ ਥੋੜੀ ਤੁਸੀਂ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ ਧੱਕਾ।
ਬੇਟਾ, ਬੇਟਾ, ਧੱਕਾ ਨਹੀਂ ਕਰਨਾ। ਉਹ ਬੇਟਾ, ਧੱਕਾ ਬਿਲਕੁਲ ਕਰ ਰਹੇ ਹੋ।
ਕੀ ਧੱਕਾ ਅਸੀਂ ਕਰ ਰਹੇ ਹਾਂ? ਕੀ ਕਰ ਰਹੇ ਹਾਂ?
ਲੈ ਬਈ, ਤੁਸੀਂ ਆਂਦੇ ਮਰੀਜ਼ ਬੰਦੇ, ਮਰੀਜ਼ ਨੂੰ ਮਿਲਣਾ ਆਏ ਉਹਨੇ ਬੰਦੇ।
ਨਹੀਂ, ਧੱਕਾ ਤੁਸੀਂ ਕਰ ਰਹੇ ਕਰਾ ਰਹੇ ਹੋ।
ਕੀ ਕਹਿਣਾ ਸੀ ਪਰਿਵਾਰ ਦਾ? ਔਰ ਬੜੀ ਤਲਖੀ ਹੋਈ ਅੱਜ ਪੁਲਿਸ ਦੇ ਨਾਲ।
ਦੇਖਿਆ, ਜ਼ੁਲਮ ਦੀ ਇੱਕ ਹੱਦ ਹੁੰਦੀ ਹੈ। ਅੱਜ ਹਾਲਾਤ ਦੇਖੇ ਨੇ ਅੰਦਰ ਉਹਦਾ ਜਾ ਕੇ ਲੀਲੜੀਆਂ ਲੈ ਲਈ ਉਹਨੂੰ ਇੱਥੋਂ ਚੱਕ ਕੇ, ਹੁਣ ਅੰਬਰ ਚੋਂ ਚੱਕ ਕੇ ਉਹਨੂੰ ਕੁਲਾਰ ਹਸਪੀਟਲ ਲੈ ਰਹੀ। ਉਹਨੇ ਤਾਂ ਸਪਸ਼ਟ ਸ਼ਬਦਾਂ ਦੇ ਵਿੱਚ ਕਿਹਾ ਕਿ ਮੇਰਾ ਉੱਥੇ ਵੀ ਕੋਈ ਇਲਾਜ ਨਹੀਂ ਕਰਾਉਣਾ। ਇੱਥੇ ਵੀ ਇਹ ਹਸਪੀਟਲ ਨਹੀਂ ਮਾੜਾ, ਹਸਪੀਟਲ ਚੰਗਾ, ਪਰ ਡਾਕਟਰ ਨਹੀਂ ਅੰਦਰ ਆਉਣ ਦੇ ਰਹੇ, ਡਾਕਟਰ ਕੋਈ ਇਲਾਜ ਕਰਨ ਵਾਸਤੇ ਨਹੀਂ ਦੇ ਰਹੇ। ਦੱਸੋ, ਐਡਾ ਵੱਡਾ ਜ਼ੁਲਮ ਕੀ ਉਸਦਾ? ਮੈਂ ਉਹਦੇ ਸਾਰੇ ਕਲੀਗ ਜਿਹੜੇ ਉਹਦੇ ਬਾਨਵੇਂ ਭੇਡਾਂ ਨੇ, ਮੈਂ ਬੇਨਤੀ ਕਰਦਾ ਯਾਰ, ਸ਼ਰਮ ਕਰ ਲਓ।
ਸ਼ਰਮ ਕਰ ਲਓ ਯਾਰ, ਜੇ ਤੁਸੀਂ ਐਮਐਲਏ ਦੇ ਬਣੇ ਹੋ, ਤੁਹਾਡੇ ਨਾਲ ਬੈਠਾ ਹੋਣਾ, ਕਦੀ ਖਾਧਾ ਪੀਤਾ ਹੋਣਾ, ਜੇ ਉਹਨੇ ਕਸੂਰ ਕੀਤਾ ਉਹਦੇ ਨਾਲ ਨਾ ਖੜੋ, ਪਰ ਉਹਦੀ ਭੈਣ ਨਾਲ, ਉਹਦੀ ਮਾਂ ਨਾਲ, ਉਹਦੀ ਘਰ ਵਾਲੀ ਨਾਲ, ਉਹਦੀ ਧੀ ਨਾਲ ਤੇ ਜ਼ਰੂਰ ਖੜੋ। ਇੱਕ ਇਨਸਾਨੀਅਤ ਨਾਂ ਦੇ ਨਾਲ ਖੜੋ। ਜੇ ਤੁਹਾਨੂੰ ਲੋਕੀ ਭੇਡਾਂ ਕਹਿੰਦੇ ਨੇ, ਤੁਸੀਂ ਅੱਖਾਂ ਹੀ ਬੰਦ ਕਰ ਲਈਆਂ, ਕਿਸੇ ਦੀ ਹਿੰਮਤ ਨਹੀਂ ਪੈਂਦੀ। ਕੋਈ ਬੰਦਾ ਬਿਮਾਰ ਵੀ ਹੋ ਜਾਏ, ਜੇਲ੍ਹ ਵੀ ਚਲਾ ਜਾਏ ਤੇ ਉਹਦੇ ਨਾਲ ਦੇ ਐਮਐਲਏ ਆ ਕੇ ਉੱਥੇ ਆ ਕੇ ਉਹਦਾ ਪਤਾ ਲੈਣ ਆਏ ਨੇ। ਕੋਈ ਪਟਿਆਲੇ ਦਾ ਐਮਐਲਏ ਆਇਆ ਕਦੀ? ਕਿਸੇ ਨੇ ਦੇਖਿਆ ਕਿ ਉਹਦੀ ਘਰ ਵਾਲੀ ਨੂੰ ਦੇਖ ਲਈਏ? ਪਟਿਆਲੇ ਦੇ ਇੱਕ ਵੀ ਦੂਰ ਦੀ ਤਾਂ ਬੜੀ ਗੱਲ ਹੈ, ਬਾਨਵੇਂ ਤੱਕ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹਨਾਂ ਨੂੰ ਸਾਰੇ ਇਹਨਾਂ ਨੂੰ ਸਭ ਨੂੰ ਇੱਕੋ ਹੀ ਗੱਲ ਹੈ ਯਾਰ, ਤੁਹਾਨੂੰ ਉਹ ਡਰਾਉਣਾ ਚਾਹੁੰਦੇ ਨੇ ਕਿ ਤੁਸੀਂ ਬੋਲ ਨਾ ਸਕੋ, ਤੁਸੀਂ ਆਵਾਜ਼ ਨਾ ਕੱਢ ਸਕੋ। ਇਹ ਸਾਰੇ ਐਮਐਲਏ ਨੂੰ ਦਿੱਲੀ ਵਾਲੇ ਹਰਮੀਤ ਨੂੰ ਭਜਾ ਭਜਾ ਕੇ ਉਹਦੇ ਘਰ ਦੇ ਪਰਿਵਾਰ ਦੇ ਤੰਗ ਕਰਕੇ, ਜੇ ਤੁਸੀਂ ਵੀ ਕਿਸੇ ਨੇ ਬੋਲੇ ਤੇ ਤੁਹਾਡੇ ਨਾਲ ਹਾਲਾਤ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਉਹਦੇ ਉਹਦੇ ਪਰਿਵਾਰ ਨੂੰ ਦੇਖੋ, ਤਰਸ ਕਰੋ ਮਾੜਾ ਮੋਟਾ। ਐਮਐਲਏ ਫਿਰ ਕੀ ਹੈ, ਫਿਰ ਬਣ ਜਾਓਗੇ। ਬੜੀ ਵਾਰੀ ਐਮਐਲਏ ਬੰਦੇ ਬਣੇ, ਬੜੀ ਵਾਰੀ ਰਹਿ ਗਏ। ਜੇ ਨਹੀਂ ਬਣੋਗੇ, ਇੱਕ ਸਾਲ ਰਹਿ ਗਿਆ, ਇੱਕ ਸਾਲ ਵਾਸਤੇ ਛੱਡ ਦਿਓ, ਪਰ ਆਪਦੇ ਭਰਾ ਨਾਲ, ਆਪਦੇ ਉਸ ਨਾਤੇ ਨਾਲ, ਆਪਦੇ ਉਸ ਪਰਿਵਾਰ ਨਾਲ, ਉਹਦੇ ਨਾਲ ਤਾਂ ਖੜ ਜਾਓ ਯਾਰ। ਮਾੜੀ ਮੋਟੀ ਸ਼ਰਮ ਕਰੋ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਐਮਐਲਏ ਨੂੰ ਉਸ ਪਰਿਵਾਰ ਨਾਲ ਖੜੋ, ਇੰਨਾ ਧੱਕਾ ਨਾ ਹੋਣ ਦਿਓ।
ਠੀਕ ਹੈ।
ਹੁਣੇ ਮਿਲ ਕੇ ਆਈ ਹਾਂ ਔਰ ਮੈਂ ਦੇਖਿਆ ਜੋ ਉਹਨਾਂ ਦੀ ਹਾਲਾਤ ਨੇ ਬਹੁਤ ਮਾੜੇ ਨੇ, ਕਿਉਂਕਿ ਉਹਨਾਂ ਦੀ ਪਹਿਲਾਂ ਵੀ ਸਰਜਰੀ ਹੋਈ ਵੀ ਹੈ। ਉਹਨਾਂ ਨੇ ਸਪਸ਼ਟ ਕਹਿਤਾ ਕਿ ਇਸ ਹਸਪੀਟਲ ਦੇ ਵਿੱਚ ਮੇਰਾ ਕੋਈ ਇਲਾਜ ਨਹੀਂ ਹੋ ਰਿਹਾ, ਕਿਉਂਕਿ ਡਾਕਟਰ ਸਾਹਿਬਾਨ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਬਹੁਤ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਨੇ ਸਪੈਸ਼ਲ ਇਹ ਗੱਲ ਕਹੀ ਹੈ ਕਿ ਜਿਹੜੇ ਐਸਐਸਪੀ ਸਾਹਿਬ ਨੇ ਇਹ ਮੇਰੇ ਤੇ ਬਹੁਤ ਪ੍ਰੈਸ਼ਰ ਪਾਇਆ ਹੋਇਆ ਔਰ ਜੇ ਖੁਦਾ ਨਾ ਖਾਸਤਾ ਕੁਛ ਮੈਨੂੰ ਹੋ ਗਿਆ ਤਾਂ ਮੈਂ ਲਿਖ ਕੇ ਜਾਵਾਂਗੀ ਕਿ ਜਿਹੜੀ ਇਹ ਸਰਕਾਰ ਹੈ ਔਰ ਜਿਹੜੇ ਐਸਐਸਪੀ ਸਾਹਿਬ ਨੇ ਜਾਂ ਪ੍ਰਸ਼ਾਸਨ ਹੈ, ਇਹਨਾਂ ਕਰਕੇ ਮੈਨੂੰ ਜਿਹੜਾ ਮੇਰੀ ਮੌਤ ਹੋਊਗੀ। ਸੋ ਮੈਂ ਤਾਂ ਸਰਕਾਰ ਨੂੰ ਇਹੀ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਕਿਉਂ ਇੰਨਾ ਤਸ਼ੱਦਦ ਕੀਤਾ ਜਾਂਦਾ ਹੈ ਔਰਤ ਦੇ ਉੱਤੇ, ਕਿਉਂਕਿ ਜਿਹੜੀ ਔਰਤ ਹੈ ਜਿਹਦੇ ਉੱਤੇ ਕੋਈ ਕੇਸ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਇੱਕ ਔਰਤ ਬਿਮਾਰ ਆ, ਉਹਦੀਆਂ ਪੰਜ ਸਰਜਰੀਆਂ ਹੋ ਚੁੱਕੀਆਂ ਨੇ, ਕੀ ਗੱਲ ਉਹਨਾਂ ਦਾ ਉਹਨਾਂ ਦੀ ਆਪਣੀ ਮਰਜ਼ੀ ਨਾਲ ਕਿਸੇ ਹਸਪੀਟਲ ਲਿਜਾਣ ਵਾਸਤੇ ਵੀ ਨਹੀਂ ਦਿੱਤਾ ਜਾ ਰਿਹਾ। ਅੱਜ ਉਹ ਕਹਿ ਰਹੇ ਨੇ ਵੀ ਅਸੀਂ ਸ਼ਾਇਦ ਕਲੌਰ ਹਸਪੀਟਲ ਜਾਣਾ ਹੈ, ਪਰ ਉੱਥੇ ਵੀ ਉਹਨਾਂ ਨੂੰ ਇਹ ਡਰ ਹੈ ਵੀ ਜਿਹੜੇ ਡਾਕਟਰ ਨੇ ਉਹਨਾਂ ਤੇ ਕੋਈ ਪ੍ਰੈਸ਼ਰ ਨਾ ਪਾਇਆ ਜਾਵੇ। ਮੈਂ ਭਗਵੰਤ ਮਾਨ ਨੂੰ ਇਹ ਗੱਲ ਕਰਦੇ ਆ, ਇਹੋ ਜਿਹਾ ਕੰਮ ਜਿਹੜੀਆਂ ਔਰਤਾਂ ਦੇ ਉੱਤੇ ਨਾ ਕੀਤਾ ਜਾਵੇ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ ਕਿ ਸ- ਇਹ ਗੁਰੂ ਸਾਹਿਬ ਨੇ ਵੀ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਔਰਤਾਂ ਦੇ ਉੱਤੇ ਜੇ ਤੁਸੀਂ ਇਹੋ ਜਿਹੇ ਤਸ਼ੱਦਦ ਕਰੋਗੇ ਤਾਂ ਫਿਰ ਕੀ ਹੋਊਗਾ? ਤੁਸੀਂ ਬਚੋਗੇ ਨਹੀਂ।
ਠੀਕ। ਪਠਾਣ ਮਾਜਰਾ ਦੀ ਧਰਮ ਪਤਨੀ ਨਾਲ ਤੁਸੀਂ ਮੁਲਾਕਾਤ ਕੀਤੀ ਹੈ, ਕੀ ਕਿਹਾ ਉਹਨਾਂ ਨੇ ਔਰ ਕੀ ਹਾਲਾਤ?
ਸਾਨੂੰ ਕਈ ਦਿਨਾਂ ਤੋਂ ਸ਼ੰਕਾ ਸੀਗੀ, ਕਿਉਂਕਿ ਕਾਫੀ ਜਣੇ ਸਾਡੇ ਇੱਥੇ ਆ ਕੇ ਗਏ ਸੀ, ਮਿਲਣ ਵੀ ਨਹੀਂ ਸੀ ਦਿੰਦੇ, ਕਿ ਉਹਨਾਂ ਨੂੰ ਪ੍ਰੋਪਰ ਇਲਾਜ ਨਹੀਂ ਦਿੱਤਾ ਜਾ ਰਿਹਾ। ਅੱਜ ਅਸੀਂ ਬੜੀ ਮੁਸ਼ੱਕਤ ਨਾਲ, ਪਹਿਲਾਂ ਤਾਂ ਦੇਖੋ ਉਹ ਕਹਿੰਦੇ ਸਾਨੂੰ ਸਿਕਿਉਰਿਟੀ ਦੀ ਵੀ ਲੋੜ ਨਹੀਂ ਹੈਗੀ, ਸਾਡਾ ਇਲਾਜ ਕੀਤਾ ਜਾਵੇ। ਪੁਲਿਸ ਛਾਉਣੀ ਬਣਾਇਆ ਹੋਇਆ ਹਸਪੀਟਲ ਨੂੰ ਤੇ ਉਲਟਾ ਸਾਨੂੰ ਕਹਿ ਰਹੇ ਕਿ ਤੁਸੀਂ ਹਸਪੀਟਲ ਦੇ ਵਿੱਚ ਕਿਉਂ ਆਏ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਕਿਹਾ ਪਠਾਣ ਮਾਜਰਾ ਸਾਹਿਬ ਦੀ ਵਾਈਫ ਨੇ ਕਿ ਮੇਰੇ ਇਲਾਜ ਦੇ ਵਿੱਚ ਸਿੱਧਾ ਸਿੱਧਾ ਸਰਕਾਰ ਤੇ ਪ੍ਰਸ਼ਾਸਨ ਅੜਿੱਕਾ ਡਾਹ ਰਿਹਾ, ਮੇਰਾ ਕੋਈ ਇਲਾਜ ਨਹੀਂ ਕੀਤਾ ਜਾ ਰਿਹਾ, ਸਿਰਫ ਮੈਨੂੰ ਅੰਦਰ ਬੈੱਡ ਤੇ ਪਾਇਆ ਹੋਇਆ। ਉਹਨਾਂ ਨੂੰ ਕੋਈ ਮੈਡੀਸਿਨ ਦਿੱਤੀ, ਉਹਨਾਂ ਦੇ ਪੈਰਾਂ ਤੇ ਹੱਥਾਂ ਤੇ ਰਿਐਕਸ਼ਨ ਹੋਇਆ ਹੋਇਆ। ਕਹਿੰਦੇ ਮੈਨੂੰ ਅਸਹਿ ਜੋ ਦਰਦ ਹੋ ਰਿਹਾ, ਉਹਨਾਂ ਦੀ ਪਿੱਛੇ ਕੋਈ ਸਰਜਰੀ ਹੋਈ ਸੀ। ਮੇਰਾ ਕੋਈ ਟਰੀਟਮੈਂਟ ਨਹੀਂ ਇੰਨੇ ਦਿਨਾਂ ਤੋਂ, ਸਿਰਫ ਮੈਨੂੰ ਅੰਦਰ ਇੱਕ ਜਿਵੇਂ ਕੈਦ 'ਚ ਬੰਦਾ ਰੱਖਿਆ ਹੁੰਦਾ ਉਸ ਤਰੀਕੇ ਰੱਖਿਆ ਹੋਇਆ। ਤੇ ਮੇਰੇ ਪਰਿਵਾਰ ਨੂੰ ਉਹ ਕਹਿ ਰਹੇ ਨੇ ਸਪਸ਼ਟ ਤੌਰ ਤੇ ਕਿ ਮੇਰੀ ਬੇਟੀ ਇੱਕ ਮਹੀਨਾ ਤੋਂ ਲਾਪਤਾ ਹੈ, ਉਹਦਾ ਕਿਸੇ ਨੂੰ ਪਤਾ ਨਹੀਂ ਪਰਿਵਾਰ ਵਾਲਿਆਂ ਨੂੰ ਕਿ ਬੇਟੀ ਕਿੱਥੇ ਹੈ। ਦੇਖੋ, ਮੈਂ ਭਗਵੰਤ ਮਾਨ ਸਾਹਿਬ ਨੂੰ ਸਿੱਧੇ ਤਰੀਕੇ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਆਪਣੇ ਇੱਕ ਐਮਐਲਏ ਦੇ ਪਰਿਵਾਰ ਦੀ ਰੱਖਿਆ ਨਹੀਂ ਕਰ ਸਕਦੇ, ਐਡੇ ਤੁਸੀਂ ਡਿੱਗ ਗਏ ਹੋ, ਦਿੱਲੀ ਵਾਲਿਆਂ ਥੱਲੇ ਗੋਡੇ ਟੇਕਤੇ ਨੇ। ਇੱਕ ਹਰਮੀਤ ਸਿੰਘ ਪਠਾਣ ਮਾਜਰਾ ਨੇ ਫਲੱਡ ਦੇ ਵਿੱਚ ਇੱਕ ਸਰਕਾਰ ਦੇ ਖਿਲਾਫ ਆਵਾਜ਼, ਇੱਕ ਅਫਸਰ ਦੇ ਖਿਲਾਫ ਆਵਾਜ਼ ਉਠਾਤੀ, ਦਿੱਲੀ ਵਾਲਿਆਂ ਤੋਂ ਇਹ ਵੀ ਨਹੀਂ ਜਰਿਆ ਗਿਆ। ਇੰਨਾ ਪੰਜਾਬ ਤੇ ਪੰਜਾਬ ਦੀ ਆਵਾਜ਼ ਉਠਾਉਣ ਵਾਲਿਆਂ ਤੋਂ ਉਹਨਾਂ ਨੂੰ ਨਫ਼ਰਤ ਹੈ ਕੋਈ?
ਕਿਸੇ ਦਾ ਪ੍ਰੈਸ਼ਰ ਕਿਹਾ ਉਹਨਾਂ ਨੇ ਕਿਸੇ ਲੀਡਰ ਦਾ ਪ੍ਰੈਸ਼ਰ?
ਹਾਂ, ਉਹਨਾਂ ਨੇ ਕਿਹਾ ਕਿ ਬਿਲਕੁਲ ਬਲਤੇਜ ਪੰਨੂ ਜੀ ਦਾ ਉਹਨਾਂ ਨੇ ਸਪਸ਼ਟ ਤੌਰ ਤੇ ਨਾਮ ਲਿਆ ਤੇ ਉਹਨਾਂ ਨੇ ਐਸਐਸਪੀ ਸਾਹਿਬ ਦਾ ਵੀ ਨਾਮ ਲਿਆ ਕਿ ਸਾਨੂੰ ਸ਼ੰਕਾ ਹੈ, ਕਿਉਂਕਿ ਜੋ ਡਾਕਟਰ ਉਹਨਾਂ ਦਾ ਇਲਾਜ ਕਰਨ ਆਏ ਸੀ ਉਹ ਹੱਥ ਜੋੜ ਕੇ ਗਏ ਨੇ ਕਿ ਮੈਂ ਤੁਹਾਡਾ ਕੋਈ ਟਰੀਟਮੈਂਟ ਨਹੀਂ ਕਰ ਸਕਦਾ। ਇਹ ਤਾਂ ਸਾਡੇ ਜੋ ਵੀਰ ਨੇ ਜਿਨ੍ਹਾਂ ਦਾ ਅਮਰਜੋਤ ਜੀ ਦਾ ਹਸਪੀਟਲ ਹੈ, ਉਹਨਾਂ ਨੇ ਕਿਹਾ ਕਿ ਮੇਰੀ ਉਹਨਾਂ ਨੇ ਜ਼ਰੂਰ ਕਿਸੇ ਤਰੀਕੇ ਮਦਦ ਕੀਤੀ ਹੈ, ਪਰ ਸਾਨੂੰ ਇਹ ਡਰ ਹੈ, ਅਸੀਂ ਨਾਂ ਲੈਣ ਤੋਂ ਡਰਦੇ ਹਾਂ ਕਿ ਸਰਕਾਰ ਕੱਲ੍ਹ ਨੂੰ ਉਹਨਾਂ ਦੇ ਪਿੱਛੇ ਨਾ ਪੈ ਜਾਵੇ। ਐਡੀ ਗਿਰ ਗਈ ਹੈ ਇੱਕ ਔਰਤ ਨੂੰ ਤੇ ਬੱਚਿਆਂ ਨੂੰ, ਜਿਹੜੇ ਕਿਸੇ ਸਰਕਾਰੀ ਅਹੁਦੇ ਤੇ ਨਹੀਂ ਰਹੇ, ਕਿਸੇ ਚੁਣੇ ਹੋਏ ਅਹੁਦੇ ਤੇ ਨਹੀਂ ਰਹੇ, ਕੋਈ ਨੁਮਾਇੰਦੇ ਨਹੀਂ ਰਹੇ, ਉਹਨਾਂ ਨੂੰ ਸਰਕਾਰ ਭਜਾ ਰਹੀ ਹੈ ਕਿ
ਮਨਸ਼ਾ ਕੀ ਨਜ਼ਰ ਆਉਂਦੀ ਹੈ ਕਿ ਅ, ਇਲਾਜ ਨਾ ਦੇਣਾ ਕਿਸੇ ਮਰੀਜ਼ ਨੂੰ?
ਜਰ ਹੀ ਨਹੀਂ ਸਕਦੇ ਕਿ ਉਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦੇ, ਚਾਹੇ ਉਹਨਾਂ ਦਾ ਖੁਦ ਦਾ ਕੋਈ ਐਮਐਲਏ ਕਿਉਂ ਨਾ ਹੋਵੇ। ਜਿਹੜਾ ਬੰਦਾ ਪੰਜਾਬ ਦੀ ਆਵਾਜ਼ ਉਠਾਊਗਾ, ਦਿੱਲੀ ਵਾਲੇ ਉਹਦੇ ਦੁਸ਼ਮਣ ਨੇ। ਅੱਜ ਉਹਨਾਂ ਨੇ ਆਪਣੇ ਐਮਐਲਏ ਦੇ ਪਰਿਵਾਰ ਨੂੰ ਇਸ ਤਰੀਕੇ ਖੱਜਲ ਖੁਆਰ ਕਰਕੇ ਦੱਸ ਦਿੱਤਾ।
ਠੀਕ ਵੀ ਤੁਸੀਂ ਮਿਲੇ।
ਤੇ ਕੁਝ ਅਕਾਲੀ ਵਰਕਰਾਂ ਦੇ ਵੱਲੋਂ ਹਮਲਾ ਕੀਤਾ ਗਿਆ, ਸਾਫ਼ ਤੌਰ ਤੇ ਕੁਝ ਇਲਜ਼ਾਮ ਵੀ ਲਗਾਏ ਗਏ ਨੇ। ਕੀ ਕਹਿਣਾ ਕਿ ਉਹਨੇ ਅਕਾਲੀ ਵਰਕਰ ਇੱਕ ਨਿੱਜੀ ਹਸਪਤਾਲ ਵਿੱਚ ਵੜਦੇ ਨੇ ਤੇ ਮੁਲਾਕਾਤ ਨੂੰ ਲੈ ਕੇ ਗੱਲ ਕੀਤੀ ਜਾਂਦੀ ਹੈ?
ਦੇਖੋ ਜੀ, ਇਸ ਸਵਾਲ 'ਚ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਦੇ ਤੇ ਪਟਿਆਲਾ ਦੇ ਹਰੇਕ ਨਾਗਰਿਕ ਦੀ, ਹਰੇਕ ਔਰਤ ਦੀ, ਹਰੇਕ ਮਰਦ ਦੀ ਤੇ ਸਾਡੀਆਂ ਜਿਹੜੀਆਂ ਮਾਵਾਂ, ਧੀਆਂ ਤੇ ਭੈਣਾਂ ਨੇ, ਉਹਨਾਂ ਦੀਆਂ ਜਿਹੜੀ ਸਪੋਰਟ ਕਰਨੀ, ਉਹਨਾਂ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਤੇ ਪਟਿਆਲਾ ਪੁਲਿਸ ਹਮੇਸ਼ਾ ਤੁਰੰਤ ਰਿਸਪੌਂਸ ਕਰਦੇ ਹੋਏ ਕਿਸੇ ਵੀ ਲੇਡੀਜ਼ ਦੇ ਸਪੋਰਟ ਲਈ ਅੱਗੇ ਆਉਂਦੀ ਹੈ। ਜਿਹੜੇ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ 'ਚ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਤੇ ਕਾਨੂੰਨ ਆਪਣੀ ਕਾਰਵਾਈ ਕਰੂਗਾ, ਪਰੰਤੂ ਜਿਹੜੇ ਲੇਡੀਜ਼ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕੁਝ ਇਲਜ਼ਾਮ ਲਾਏ ਸੀ, ਉਹਦੇ 'ਚ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਜਦੋਂ ਸਾਨੂੰ ਅਪਰੋਚ ਕੀਤਾ ਤੇ ਉਹਨਾਂ ਦੀ ਸਪੋਰਟ ਕਰਦੇ ਹੋਏ ਪਹਿਲਾਂ ਪਟਿਆਲੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੇ ਟਰੀਟਮੈਂਟ ਨੂੰ ਫੈਸਿਲਿਟੇਟ ਕਰਾਇਆ ਗਿਆ ਤੇ ਹੁਣ ਅੱਜ ਲੁਧਿਆਣੇ ਦੇ ਇੱਕ ਨਿੱਜੀ ਹਸਪਤਾਲ 'ਚ ਉਹਨਾਂ ਦੀ ਮਰਜ਼ੀ ਮੁਤਾਬਿਕ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਸੀ, ਉੱਥੇ ਵੀ ਸਾਡੀ ਟੀਮ ਨੇ ਉਹਨਾਂ ਦੇ ਉੱਥੇ ਦਾਖਲ ਹੋਣ 'ਚ ਤੇ ਉਹਨਾਂ ਦੇ ਇਲਾਜ ਨੂੰ ਫੈਸਿਲਿਟੇਟ ਕਰਾਉਣ 'ਚ ਜਿਹੜੀ ਆ ਉਹਨਾਂ ਦੀ ਮਦਦ ਕੀਤੀ ਹੈ। Thank you.